ਪਿਛਲੇ ਦਿਨੀਂ ਕਨੇਡੀਅਨ ਗਵਰਨਮੈਂਟ ਵੱਲੋਂ ਕੈਨੇਡਾ ਜਾਣ ਵਾਲੇ ਵਿਦਿਆਰਥੀਆਂ ਵਾਸਤੇ ਵੀਜ਼ਾ ਪਾਲਿਸੀ ਸਖਤ ਕਰ ਦਿੱਤੀ ਗਈ ਹੈ, ਜਿਸ ਦੇ ਚੱਲਦੇ ਹੁਣ ਕਨੇਡੀਅਨ ਗਵਰਨਮੈਂਟ ਨੇ ਵੀਜ਼ਾ ਪਾਲਿਸੀ ਵਿੱਚ ਪੈਂਤੀ ਪਰਸੈਂਟ ਦਾ ਕੱਟ ਲਗਾ ਦਿੱਤਾ ਹੈ, ਜਿਸ ਦੇ ਚੱਲਦੇ ਕੈਨੇਡਾ ਜਾਣ ਵਾਲੇ ਵਿਦਿਆਰਥੀਆਂ ਵਿੱਚ ਮਾਯੂਸੀ ਵੇਖੀ ਜਾ ਰਹੀ ਹੈ। ਜੇਕਰ ਗੱਲ ਪਠਾਨਕੋਟ ਦੀ ਕਰੀਏ ਤਾਂ ਇੱਥੇ ਵੀ ਕਈ ਆਈਲੈਟਸ ਸੈਂਟਰ ਨੇ, ਜਿੱਥੇ ਵਿਦਿਆਰਥੀ ਵਿਦੇਸ਼ਾਂ ਦਾ ਰੁਖ ਕਰਨ ਵਾਸਤੇ ਆਈਲੈਟਸ ਕਰ ਰਹੇ ਨੇ। ਇਹਨਾਂ ਵਿਦਿਆਰਥੀਆਂ ਨਾਲ ਜਦ ਗੱਲ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਸਾਡੇ ਮਾਤਾ-ਪਿਤਾ ਪੂਰੀ ਜ਼ਿੰਦਗੀ ਦੀ ਕਮਾਈ ਲਗਾ ਕੇ ਸਾਨੂੰ ਵਿਦੇਸ਼ ਭੇਜਦੇ ਨੇ ਤਾਂ ਕਿ ਸਾਡਾ ਭਵਿੱਖ ਸੰਵਰ ਸਕੇ। ਜੇਕਰ ਕਨੇਡੀਅਨ ਗਵਰਨਮੈਂਟ ਨੇ ਆਪਣੀ ਵੀਜ਼ਾ ਪਾਲਿਸੀ ਸਖਤ ਕੀਤੀ ਹੈ ਤਾਂ ਅਸੀਂ ਕਨੇਡੀਅਨ ਗਵਰਨਮੈਂਟ ਨੂੰ ਕਹਿਣਾ ਚਾਹੁੰਦੇ ਹਾਂ ਕਿ ਦੁਨੀਆ ਤੇ ਇਕੱਲਾ ਕੈਨੇਡਾ ਦੇਸ਼ ਨਹੀਂ ਹੈ, ਦੁਨੀਆ ਤੇ ਹੋਰ ਵੀ ਬਹੁਤ ਦੇਸ਼ ਨੇ ਜਿੱਥੇ ਉਹ ਜਾ ਸਕਦੇ ਨੇ। ਰਾਈਟ। ਜਦ ਕਿ ਆਈਲੈਟਸ ਸੈਂਟਰ ਚਲਾਉਣ ਵਾਲੇ ਸੰਚਾਲਕਾਂ ਦਾ ਕਹਿਣਾ ਸੀ ਕਿ ਬਹੁਤ ਸਾਰੇ ਸਟੂਡੈਂਟ ਉਹਨਾਂ ਕੋਲ ਅਜਿਹੇ ਨੇ ਜੋ ਕੈਨੇਡਾ ਦਾ ਸੁਪਨਾ ਸਜਾਈ ਬੈਠੇ ਨੇ, ਪਰ ਕਨੇਡੀਅਨ ਗਵਰਨਮੈਂਟ ਵੱਲੋਂ ਜਾਰੀ ਕੀਤੀ ਗਈ ਗਾਈਡਲਾਈਨਸ ਦੇ ਤਹਿਤ ਹੁਣ ਸਟੂਡੈਂਟ ਦਾ ਕੈਨੇਡਾ ਜਾਣਾ ਮੁਸ਼ਕਲ ਹੋ ਜਾਵੇਗਾ।
डिसअपॉइंटिंग है बहुत ज़्यादा स्टूडेंट्स के लिए, क्योंकि ज़्यादातर आइल्स का भी बहुत ज़्यादा पॉपुलेशन है, बहुत ज़्यादा बच्चे प्रिपेयर कर रहे थे कनाडा जाने के लिए। फर्स्ट प्रायोरिटी स्पेशली पंजाबियों में बहुत ज़्यादा थी कनाडा की। अब रीसेंट गाइडलाइंस के अकॉर्डिंग नहीं जा पाएंगे बच्चे या फिर नहीं आगे परस्यू कर पाएंगे अपने करियर्स, जो कि बहुत बुरी चीज़ है। ये गाइडलाइंस फॉलो तो चलो कई लोग करेंगे, कई लोग नहीं करेंगे, लेकिन सिर्फ यही कंट्री नहीं है जो गाइडलाइंस बनाती है, बाकी और भी कंट्रीज़ हैं और बाकी बच्चे जो हैं वो शायद मेरे हिसाब से दूसरी कंट्रीज़ के लिए भी ऑप्ट करेंगे।
अभी तक तो मैंने सोचा था कि कनाडा के लिए, पर जैसे कि उनकी गाइडलाइंस है, बहुत ही ज़्यादा डिसअपॉइंटिंग है। अभी लगता नहीं है कि वहाँ पे बच्चों के चांसेस हैं। हम लोग इतनी ज़्यादा मेहनत कर रहे हैं फॉरेन जाने के लिए, maybe it's on the basis of study और work permit. It's very very disappointing and मुझे लगता है कि इससे ज़्यादा अच्छा है कि आप दूसरी कंट्री के लिए मेहनत कर लो जहाँ की गाइडलाइंस मच बेटर है एज़ कंपेयर टू कनाडा।
ਮੈਂ ਤਾਂ ਕੈਨੇਡਾ ਜਾਣ ਲਈ ਪ੍ਰਪੇਅਰ ਕੀਤਾ ਸੀ, ਬਟ ਹੁਣ ਜਿਹੜੀ ਉਹਦੀ ਗਾਈਡਲਾਈਨਸ ਆਈ ਹੈ ਉਹ ਤਾਂ ਬਿਲਕੁਲ ਸਹੀ ਨਹੀਂ ਹੈ ਸਾਡੇ ਲਈ, ਕਿਉਂਕਿ ਸਾਡੇ ਪੇਰੈਂਟਸ ਸਾਡੇ 'ਤੇ ਪੈਸਾ ਲਗਾ ਕੇ ਸਾਨੂੰ ਉੱਥੇ ਭੇਜ ਰਹੇ ਹੈ ਅਤੇ ਅਗਰ ਸਾਨੂੰ ਉੱਥੇ ਜਾ ਕੇ ਪੀ ਆਰ ਵੀ ਨਹੀਂ ਮਿਲੇਗੀ ਤਾਂ ਫਿਰ ਅਸੀਂ ਉੱਥੇ ਸੈੱਟ ਤਾਂ ਹੋ ਹੀ ਨਹੀਂ ਸਕਦੇ ਅਤੇ ਉਹਨਾਂ ਲਈ ਜ਼ਿਆਦਾ ਪਰੇਸ਼ਾਨੀ ਵੱਧ ਜਾਏਗੀ। ਇਸ ਤੋਂ ਤੁਸੀਂ ਸੋ ਤੁਸੀਂ ਸੁਣਿਆ ਹੀ ਹੋਣਾ ਕਿ ਪੰਜਾਬ ਨੂੰ ਮੀ ਕੈਨੇਡਾ ਨੂੰ ਮਿਨੀ ਪੰਜਾਬ ਵੀ ਕਹਿੰਦੇ ਹੈ, ਅਤੇ ਜੇ ਹੁਣ ਪੰਜਾਬੀ ਜਾਣੇ ਬੰਦ ਕਰ ਦੇਣਗੇ ਤਾਂ ਫਿਰ ਤਾਂ ਕੈਨੇਡਾ ਦਾ ਵੀ ਔਖਾ ਹੋ ਜਾਣਾ, ਉਹਦਾ ਖੁਦ ਦਾ ਖਰਚਾ ਵੀ ਨਹੀਂ ਚੱਲਣਾ। ਅਤੇ ਇਸ ਕਰਕੇ ਅਸੀਂ ਤਾਂ ਚੇਂਜ ਕਰਤਾ। ਹੁਣ ਮੈਂ ਕੈਨੇਡਾ ਜਾਣ ਦਾ ਬਿਲਕੁਲ ਵੀ ਨਹੀਂ ਸੋਚਾਂਗੀ, ਕਿਤੇ ਹੋਰ ਕੰਟਰੀ ਲਈ ਸ਼ਿਫਟ ਹੋ ਜਾਣਾ ਹੁਣ।
ਅ, ਸਰ, ਪਿਛਲੇ ਕੁਝ ਦਿਨਾਂ ਤੋਂ ਕੈਨੇਡਾ ਸਰਕਾਰ ਵੱਲੋਂ ਇੱਕ ਸਖਤੀ ਵਾਲਾ ਰੁਖ ਅਪਣਾਇਆ ਜਾ ਰਿਹਾ ਹੈ ਇੰਟਰਨੈਸ਼ਨਲ ਸਟੂਡੈਂਟਸ ਲਈ। ਪਿਛਲੇ ਮਹੀਨੇ ਉਹਨਾਂ ਨੇ G I C ਦਾ ਅਮਾਉਂਟ ਇੱਕਦਮ ਡਬਲ ਕਰਤਾ, ਜਿਹਦੇ ਨਾਲ ਇੱਥੇ ਲੋਕਾਂ ਦਾ ਬਜਟ ਕਾਫੀ ਜ਼ਿਆਦਾ ਡਿਸਟਰਬ ਹੋ ਗਿਆ। ਔਰ ਦੇਖਿਆ ਜਾਏ ਤੇ ਓਵਰਆਲ ਇਹ ਸਖਤੀ ਨਾਲ ਪ੍ਰਭਾਵ ਬਿਲਕੁਲ ਪਏਗਾ ਜੀ, ਕਿਉਂਕਿ ਬੱਚਿਆਂ ਦੀ ਸਟੱਡੀਜ਼ ਤੇ ਵੀ ਸਖਤੀ ਹੋ ਗਈ ਹੈ, ਉਹਨਾਂ ਦੇ ਵਰਕ ਪਰਮਿਟ ਨੂੰ ਵੀ ਲੈ ਕੇ ਕੁਝ ਬਦਲਾਵ ਨਵੇਂ ਆ ਰਹੇ ਨੇ।
ਔਰ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਇੱਕ ਬਹੁਤ ਅੱਛਾ ਪ੍ਰੋਗਰਾਮ ਸੀ, ਜਿਹਦੇ ਅੰਡਰ ਬੱਚਾ ਬੜੇ ਆਰਾਮ ਨਾਲ ਉੱਥੇ ਜਾ ਸਕਦਾ ਸੀ। ਉਹਨਾਂ ਨੇ ਉਸ ਤੇ ਵੀ ਲਗਾਮ ਕੱਸਤੀ ਹੈ। ਤੇ ਓਵਰਆਲ ਦੇਖਿਆ ਜਾਏ ਤੇ ਕੈਨੇਡਾ ਸਰਕਾਰ ਵੱਲੋਂ ਇਹ ਰੁਖ ਜਿਹੜਾ ਹੈ, ਇਹ ਨਿੰਦਨੀय ਹੈ ਔਰ ਮੈਂ ਸਮਝਦਾ ਕਿ ਬੱਚਿਆਂ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ। ਸਾਡੇ ਕੋਲ ਹੋਰ ਬਹੁਤ ਆਪਸ਼ਨਸ ਨੇ। ਆਪਾਂ ਜਰਮਨੀ ਦਾ ਬਹੁਤ ਅੱਛਾ ਇੱਕ ਰੁਖ ਅਪਣਾਇਆ ਜਾ ਸਕਦਾ ਹੈ। ਯੂਰੋਪੀਅਨ ਕੰਟਰੀਜ਼ 'ਚ ਬਹੁਤ welcome ਕਰ ਰਹੇ ਨੇ ਉਹ ਲੋਕਾਂ ਨੂੰ, ਬੱਚਿਆਂ ਦੇ ਬਹੁਤ ਅੱਛੇ ਵੀਜ਼ੇ ਵੀ ਆ ਰਹੇ ਨੇ। ਯੂਕੇ ਸਰਕਾਰ ਵੱਲੋਂ ਵੀ ਇੱਕ ਬੜਾ ਈਜ਼ੀ ਆਪਸ਼ਨ ਆਂਦੀ ਹੈ, ਆਪਾਂ ਉੱਧਰ ਵੀ ਜਾ ਸਕਦੇ ਹਾਂ। ਸੋ ਓਵਰਆਲ ਮੈਂ ਦੇਖਿਆ ਚਾਹਾਂਗਾ ਕਿ ਹਾਲੇ ਥੋੜ੍ਹਾ ਜਿਹਾ ਜਲਦੀ ਹੈ ਸਭ ਕਹਿਣਾ, ਕਿਉਂਕਿ ਹਾਲੇ ਰੂਲਸ ਕੱਲ੍ਹ ਹੀ ਲਾਗੂ ਹੋਏ ਨੇ ਤੇ ਇੱਕ ਦੋ ਮਹੀਨੇ ਦੇ ਅੰਦਰ ਹਾਲੇ ਹੋਰ ਵੀ ਅਪਡੇਟਸ ਸਰਕਾਰ ਵੱਲੋਂ ਆਉਣ ਦੀ ਉਮੀਦ ਹੈ। ਤੇ ਮੈਂ ਇਹੀ ਸਮਝਾਂਗਾ ਕਿ ਬੱਚਿਆਂ ਨੂੰ ਆਪਣੀ ਡ੍ਰੀਮ ਡੈਸਟੀਨੇਸ਼ਨ 'ਚ ਇੱਕ ਸਿੰਗਲ ਆਪਸ਼ਨ ਲੈ ਕੇ ਨਹੀਂ ਚੱਲਣਾ ਚਾਹੀਦਾ। ਜੇ ਦੋ ਆਪਸ਼ਨ ਮਿਲ ਸਕਦੇ ਆ ਤੇ ਜ- ਬੱਚਾ ਜ਼ਰੂਰ ਕਿਸੇ ਹੋਰ ਆਪਸ਼ਨ ਤੇ ਜ਼ਰੂਰ ਜਾਏ। ਸਾਡੀ ਟੀਮ ਨੂੰ ਆ ਕੇ ਸੰਪਰਕ ਕਰ ਸਕਦੇ ਨੇ, ਅਸੀਂ ਅਸੈਸਮੈਂਟ ਕਰਕੇ ਬੱਚੇ ਨੂੰ ਡਿਟੇਲਸ ਵਾਸਤੇ ਡਿਸਕਸ ਕਰ ਸਕਦੇ ਹਾਂ। ਤੇ ਕਿਸੇ ਵੀ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਘਬਰਾਉਣ ਦੀ ਲੋੜ ਨਹੀਂ ਮੈਂ ਸਮਝਾਂਗਾ। ਪੂਰੀ ਤਰ੍ਹਾਂ ਮਿਹਨਤ ਕੀਜੀਏ ਔਰ ਆਪਾਂ ਜਾ ਕੇ ਜਦ ਕੰਟਰੀ ਨੂੰ ਕੁਝ ਚਾਰ ਪੈਸੇ ਦੇਣੇ ਹੀ ਹੈ। ਸੋ ਮੈਂ ਸਮਝਦਾ ਕਿ ਇਕਨੋਮੀ ਨੂੰ ਸਪੋਰਟ ਕਰ ਰਹੇ ਇੰਟਰਨੈਸ਼ਨਲ ਸਟੂਡੈਂਟ ਬਹੁਤ ਜ਼ਿਆਦਾ ਇੰਡੀਆ ਵੱਲੋਂ, ਖਾਸ ਕਰ ਪੰਜਾਬੀ ਦੋਸਤ ਭਰਾ ਸਾਡੇ ਬਹੁਤ ਜ਼ਿਆਦਾ ਮਿਹਨਤ ਕਰਕੇ ਦੂਜੀ ਕੰਟਰੀਆਂ 'ਚ ਇੰਨਾ ਕੰਮ ਕਰ ਰਹੇ ਨੇ ਤੇ ਸਰਕਾਰ ਨੂੰ ਥੋੜ੍ਹਾ ਨਰਮ ਸੁਖ ਸ- ਰਵੱਈਆ ਅਪਣਾਉਣਾ ਚਾਹੀਦਾ ਹੈ। ਮੈਂ ਇਸ ਗੱਲ ਕੇ ਕਹਿਣਾ ਚਾਹਾਂਗਾ ਕਿ ਕੋਈ ਘਬਰਾਉਣ ਦੀ ਲੋੜ ਨਹੀਂ। ਪੰਜਾਬ ਦੇ ਇਮੀਗ੍ਰੇਸ਼ਨ ਐਸੋਸੀਏਸ਼ਨ ਸਾਡੇ ਵੱਲੋਂ ਸਾਰੇ ਅਸੀਂ ਬੱਚਿਆਂ ਦੇ ਨਾਲ ਆ। ਕਿਸੇ ਪਾਸੇ ਕੋਈ ਦਿੱਕਤ ਨਹੀਂ ਹੈ, ਅਸੀਂ ਬੈਠੇ ਹਾਂ ਤੁਹਾਡੀ ਸੇਵਾ 'ਚ, ਜਦੋਂ ਮਰਜ਼ੀ ਆਓ, ਅਸੀਂ ਪੂਰੀ ਮਿਹਨਤ ਕਰਾਂਗੇ। ਧੰਨਵਾਦ।